ਇੱਕ ਹੋਰ ਕਵਿਤਾ ਹੈ। ਬਿਸਤਰੇ ਉੱਪਰ ਕਿਸੇ ਫੁੱਲਦਾਰ ਚਾਦਰ ਵਾਂਗ ਮੈਂ ਆਪਣਾ ਆਪ ਵਿਛਾ ਦਿੱਤਾ ਹੈ। ਬਿਸਤਰੇ ਉੱਪਰ ਕਿਸੇ ਫੁੱਲਦਾਰ ਚਾਦਰ ਵਾਂਗ ਮੈਂ ਆਪਣਾ ਆਪ ਵਿਛਾ ਦਿੱਤਾ ਹੈ ਤੇ ਭਰ ਦਿੱਤੇ ਹਨ ਸਿਰਹਾਣੇ ਸਾਹਾਂ ਦੀ ਮਹਿਕ ਨਾਲ। ਮੈਂ ਘੁਲ ਗਈ ਹਾਂ ਹਵਾ ਵਿੱਚ ਤੇ ਫੈਲ ਗਈ ਹਾਂ ਤੇਰੇ ਕਮਰੇ ਦੇ ਕੋਨੇ-ਕੋਨੇ ਵਿੱਚ। ਆ ਤੇ ਲੱਭ ਮੈਨੂੰ, ਮੈਂ ਤਾਂ ਤੈਨੂੰ ਆਪਣੇ ਕਲਾਵੇ ਵਿੱਚ ਭਰ ਕੇ ਜੀਣ ਮਰਨ ਤੋਂ ਮੁਕਤੀ ਪਾ ਲਈ ਹੈ। ਇੱਕ ਕਵਿਤਾ ਹੈ। ਸ਼ਾਇਦ ਤੂੰ ਵੀ ਨਹੀਂ ਸੀ ਚਾਹੁੰਦੀ ਤੇ ਸ਼ਾਇਦ ਚਾਹੁੰਦਾ ਮੈਂ ਵੀ ਨਹੀਂ ਸਾਂ। ਸ਼ਾਇਦ ਤੂੰ ਵੀ ਨਹੀਂ ਸੀ ਚਾਹੁੰਦੀ ਤੇ ਸ਼ਾਇਦ ਚਾਹੁੰਦਾ ਮੈਂ ਵੀ ਨਹੀਂ ਸਾਂ ਕਿ ਕੋਈ ਰਸਤਾ ਆਪਣੇ ਪੈਰਾਂ ਦੀ ਬੇੜੀ ਬਣੇ। ਪੈੜਾਂ ਦੀ ਉਲਝਣ, ਨਾਕੇ ਤੇ ਰੋਕਾਂ, ਨਾ ਮੈਂ ਚਾਹਿਆ ਕਿ ਕਿਸੇ ਪੱਥਰ ਦੀ ਲੀਕ ਬਣਾਂ। ਤੇ ਮੈਂ ਖੋਲ੍ਹ ਦਿੱਤੇ ਅਸਮਾਨ ਦੇ ਬੂਹੇ, ਬਾਰੀਆਂ, ਰੋਸ਼ਨਦਾਨ ਸਾਰੇ। ਤੇਰੇ ਖੰਭਾਂ ਨੂੰ ਉੱਡਣ ਤੋਂ ਝਿਜਕ ਨਾ ਹੋਵੇ। ਮੈਂ ਵੀ ਨਹੀਂ ਚਾਹੁੰਦਾ ਤੇ ਚਾਹੁੰਦੀ ਤੂੰ ਵੀ ਨਹੀਂ ਸੈਂ। ਮੈਂ ਉਹ ਡਾਇਰੀ, ਉਸ ਦੇ ਪੰਨੇ ਹਵਾ ਵਿੱਚ ਉਡਾ ਦਿੱਤੇ ਅੱਕ ਦੀਆਂ ਫੰਬੜੀਆਂ ਵਾਂਗ। ਨਹੀਂ ਚਾਹੀਦੀ ਮੈਨੂੰ ਕੋਈ ਇਬਾਰਤ ਜੋ ਕਹੇ ਕਿ ਤਾਂ ਕਿ ਸਨਦ ਰਹੇ। ਆਖਰੀ ਕਵਿਤਾ ਹੈ। ਪੀੜ ਦੀ ਕਿਹੜੀ ਇਬਾਰਤ, ਦਰਦ ਦੀ ਕਿਹੜੀ ਚਨਾਅ, ਪੁਸਤਕਾਂ ਦੇ ਢੇਰ ਚੋਂ ਕੋਈ ਅੱਖਰ ਮੇਰੇ ਲਈ ਨਾ ਬੋਲਿਆ। ਦਰਦ ਮੇਰਾ ਮੇਰੇ ਅੰਦਰ ਜ਼ਹਿਰ ਬਣ ਕੇ ਜੋ ਰਿਹਾ ਘੁਲਦਾ, ਕਿਸੇ ਨਾ ਫੋਲਿਆ। ਕਹਿਣ ਨੂੰ ਤਾਂ ਸ਼ਹਿਰ ਆਪਣਾ ਸੀ, ਵਿਹੜਾ ਵੀ, ਰੁੱਖ ਵੀ, ਪੰਛੀ ਵੀ। ਆਪੋ ਆਪਣੀ ਆਖਦੇ ਰਹੇ ਲੋਕ ਸਾਰੇ। ਢੇਰ ਸ਼ਬਦਾਂ ਦੇ ਲਗਾ ਕੇ ਮੇਰੇ ਬੂਹੇ ਧਰ ਗਏ ਜੋ। ਪੱਤਝੜੀ ਪੱਤਿਆਂ ਦੇ ਹੇਠਾਂ ਮਰ ਗਈ ਮੈਂ। ਤੇਰੇ ਬੂਹੇ ਤੇ ਰਹੀ ਸੁੱਕਦੀ ਸਦਾ, ਤੇ ਪੱਤਝੜੀ ਪੌਣਾਂ ਦੇ ਨਾਲ ਤੇਰੇ ਪੈਰਾਂ ਹੇਠ ਸੁੱਕੇ ਪੱਤਿਆਂ ਦੇ ਢੇਰ ਵਿੱਚ ਤਰਸਦੀ ਰਹੀ ਤੇਰੀ ਛੋਹ ਨੂੰ। ਤੂੰ ਕਿਸੇ ਬੇਦਰਦ ਮੌਸਮ ਵਾਂਗ ਆ ਕੇ ਤੁਰ ਗਿਓਂ। ਪੀੜ ਮੇਰੀ ਤਿੱਖੇ ਕੰਡੇ ਵਾਂਗ ਪੈਰੀਂ ਪੁੜ ਗਈ ਹੈ ਤੇ ਰਹੀ ਦਿੰਦੀ ਹੈ ਉਹ ਮੈਨੂੰ ਸਾਰੇ ਸਬੂਤ ਲਹੂ ਦੀ ਇੱਕ ਤਤੀਰੀ ਵਾਂਗ ਮੇਰੇ ਜ਼ਿੰਦਾ ਹੋਣ ਦਾ। ਸ਼ੁਕਰੀਆ।